ਕੁੜੀ ਦੀਆਂ ਮਾੜੀਆਂ ਆਦਤਾਂ ਕਰਕੇ ਉਹਦਾ ਪਰਿਵਾਰ ਉਹਨੂੰ ਅੱਕ ਕੇ ਬੇਦਖਲ ਕਰ ਦਿੰਦਾ। ਇੱਕ ਰਾਤ ਉਹ ਸੁੰਨਸਾਨ ਸੜਕ ਤੇ ਸਰਦਾਰ ਮੁੰਡੇ ਨੂੰ ਐਸੀ ਹਾਲਤ 'ਚ ਮਿਲਦੀ ਹੈ ਤੇ ਉਹ ਮੁੰਡਾ ਅੱਗੇ ਉਹਦੀ ਜ਼ਿੰਦਗੀ ਕਿਵੇਂ ਬਦਲਦਾ ਹੈ, ਇਸ ਕਹਾਣੀ ਤੇ ਅੱਜ ਗੱਲਬਾਤ ਕਰਾਂਗੇ। ਰਾਤ 12 ਵਜੇ ਦਾ ਸਮਾਂ ਸੀ, ਕਾਲੀ ਬੋਲੀ ਰਾਤ ਸੀ ਤੇ ਜਸਪਾਲ ਆਪਣੇ ਕੰਮਕਾਰ ਨਿਬੇੜ ਕੇ ਚੰਡੀਗੜ੍ਹ ਦੀਆਂ ਸੁੰਨਸਾਨ ਸੜਕਾਂ ਤੇ ਆਪਣੇ ਘਰ ਵੱਲ ਨੂੰ ਮੋਟਰਸਾਈਕਲ ਤੇ ਜਾ ਰਿਹਾ ਸੀ। ਉਹਦੀ ਨਜ਼ਰ ਇੱਕ ਸੜਕ ਤੇ ਤੁਰੀ ਜਾਂਦੀ ਨੌਜਵਾਨ ਕੁੜੀ ਤੇ ਪੈਂਦੀ ਹੈ। ਉਹਦੇ ਮਨ 'ਚ ਲੱਖਾਂ ਸਵਾਲ ਹੁੰਦੇ ਆ ਤੇ ਕਰਦੇ ਕਰਾਉਂਦੇ ਉਹ ਉਸ ਕੁੜੀ ਨੂੰ ਪਾਰ ਕਰ ਜਾਂਦਾ ਤੇ ਉਹਦੇ ਮਨ 'ਚ ਇਹ ਵੀ ਸਵਾਲ ਆਉਂਦਾ ਵੀ ਹੋ ਸਕਦਾ ਹੈ ਕੁੜੀ ਨੂੰ ਮੇਰੀ ਮਦਦ ਦੀ ਲੋੜ ਨਾ ਹੋਵੇ, ਵੀ ਕਿਉਂ ਨਾ ਮੈਂ ਪੁੱਛ ਹੀ ਲਵਾਂ। ਤੇ ਉਹ ਮੋਟਰਸਾਈਕਲ ਰੋਕਦਾ ਤੇ ਕੁੜੀ ਜਦੋਂ ਉਹਦੇ ਲਵੋਂ ਦੀ ਲੰਘਣ ਲੱਗਦੀ ਹੈ ਤਾਂ ਉਹ ਡਰਦਾ ਡਰਦਾ ਪੁੱਛਦਾ ਵੀ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ, ਤੁਹਾਨੂੰ ਮੇਰੀ ਮਦਦ ਦੀ ਲੋੜ ਤਾਂ ਨਹੀਂ? ਉਹਦੇ ਮਨ 'ਚ ਇਹ ਵੀ ਸਵਾਲ ਹੁੰਦਾ ਵੀ ਮੈਂ ਇਹਦਾ ਚਿਹਰਾ ਨਾ ਦੇਖਾਂ, ਵੀ ਸ਼ਾਇਦ ਕਿਤੇ ਭੂਤ ਪ੍ਰੇਤ ਹੀ ਨਾ ਹੋਵੇ, ਕਿਉਂਕਿ ਅਕਸਰ ਆਪਾਂ ਨੂੰ ਸਿਆਣਿਆਂ ਤੋਂ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਸੁੰਨਸਾਨ ਰਾਤ 'ਚ ਆਮ ਹੀ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ। ਤਾਂ ਕੁੜੀ ਕਹਿੰਦੀ ਵੀ ਨਹੀਂ, ਮੈਨੂੰ ਤੁਹਾਡੀ ਮਦਦ ਦੀ ਕੋਈ ਲੋੜ ਨਹੀਂ। ਜਸਪਾਲ ਨੂੰ ਲੱਗਦਾ ਵੀ ਕੁੜੀ ਨੇ ਮੈਨੂੰ ਆਵਾਜ਼ ਦਿੱਤੀ ਹੈ, ਵੀ ਚਲੋ ਗੱਲਬਾਤ ਕਰਕੇ ਦੇਖਾਂ ਮੈਂ। ਉਹ ਉਹਨੂੰ ਕਹਿੰਦਾ ਵੀ ਤੁਸੀਂ ਘਬਰਾਓ ਨਾ, ਵੀ ਜੇ ਤੁਹਾਨੂੰ ਮੇਰੀ ਮਦਦ ਦੀ ਲੋੜ ਹੈ ਤੁਸੀਂ ਬੇਝਿਜਕ ਮੈਥੋਂ ਮੰਗ ਸਕਦੇ ਹੋ। ਕੁੜੀ ਡਰਦੀ ਡਰਦੀ ਕਹਿੰਦੀ ਜੇ ਤੁਸੀਂ ਮੈਨੂੰ ਬੱਸ ਸਟੈਂਡ ਛੱਡ ਦੋ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊਗੀ।
ਅੱਛਾ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਬੱਸ ਸਟੈਂਡ ਛੱਡ ਦੇਣਾ ਤੁਹਾਨੂੰ। ਜਦੋਂ ਕੁੜੀ ਉਹਦੇ ਪਿੱਛੇ ਬੈਠਦੀ ਹੈ ਤਾਂ ਜਸਪਾਲ ਦੇ ਮਨ 'ਚ ਉਹ ਡਰ ਹਜੇ ਵੀ ਭਮਕ ਰਿਹਾ ਹੁੰਦਾ ਵੀ ਸ਼ਾਇਦ ਕਿਤੇ ਇਹ ਕੋਈ ਭੂਤ ਪ੍ਰੇਤ ਹੀ ਨਾ ਹੋਵੇ।
ਅੱਛਾ।
ਉਹ ਮੋਟਰਸਾਈਕਲ ਤੇ ਲੱਗੇ ਸ਼ੀਸ਼ੇ ਨੂੰ ਟੇਢਾ ਕਰ ਦਿੰਦਾ ਵੀ ਮੈਨੂੰ ਇਹਦਾ ਚਿਹਰਾ ਨਾ ਦਿਖ ਜੇ।
ਅੱਛਾ।
ਭਾਵੇਂ ਉਹਨੇ ਉਹ ਮੋਟਰਸਾਈਕਲ ਮਦਦ ਲਈ ਰੋਕਿਆ ਸੀ, ਪਰ ਉਹਦੇ ਮਨ 'ਚ ਅੰਤਾਂ ਦਾ ਡਰ ਸੀ।
ਅੱਛਾ।
ਉਹ ਕੁੜੀ ਨੂੰ ਜਦੋਂ ਛੱਡਣ ਜਾਂਦਾ ਤਾਂ ਉਹਦੇ ਮਨ 'ਚ ਇਹ ਵੀ ਚੱਲ ਰਿਹਾ ਹੁੰਦਾ ਵੀ ਬੱਸ ਸਟੈਂਡ 'ਚ ਇਹਨੇ ਹੁਣ ਕੀ ਕਰਨ ਜਾਣਾ, ਰਾਤ ਦੇ 12 ਵਜੇ ਨੇ, ਇਹਨੂੰ ਤਾਂ ਕੋਈ ਬੱਸ ਵੀ ਨਹੀਂ ਮਿਲਣੀ। ਉਹ ਕੁੜੀ ਨੂੰ ਪੁੱਛਦਾ ਵੀ ਤੁਸੀਂ ਬੱਸ ਸਟੈਂਡ ਕੀ ਕਰਨ ਜਾਣਾ, ਤੁਹਾਨੂੰ ਬੱਸ ਤਾਂ ਮਿਲਣੀ ਨਹੀਂ ਇਸ ਸਮੇਂ। ਤਾਂ ਉਹ ਦੱਸਦੀ ਹੈ ਵੀ ਜਿਸ ਪੀਜੀ 'ਚ ਮੈਂ ਰਹਿੰਦੀ ਹਾਂ, ਮੈਨੂੰ ਉੱਥੋਂ ਦੀ ਮਾਲਕਨ ਨੇ ਘਰੋਂ ਕੱਢਤਾ।
ਅੱਛਾ।
ਉਹ ਕਹਿੰਦਾ ਵੀ ਘਰੋਂ ਕਿਉਂ ਕੱਢਤਾ ਇਹੋ ਜਿਹੇ ਵੇਲੇ, ਐਡੀ ਵੀ ਕੀ ਆਫਤ ਆ ਗਈ ਸੀ? ਤਾਂ ਉਹ ਦੱਸਦੀ ਹੈ ਵੀ ਮੈਂ ਕਿਰਾਇਆ ਨਹੀਂ ਦਿੱਤਾ 2-3 ਮਹੀਨਿਆਂ ਦਾ, ਤਾਂ ਅੱਜ ਮਾਲਕਨ ਨੇ ਮੈਨੂੰ ਲੜ ਕੇ ਘਰੋਂ ਕੱਢਤਾ। ਉਹ ਕਹਿੰਦਾ ਫਿਰ ਬੱਸ ਸਟੈਂਡ ਕੀ ਕਰੋਗੇ ਤੁਸੀਂ ਜਾ ਕੇ? ਉਹ ਕਹਿੰਦੀ ਕਰਨਾ ਤਾਂ ਕੀ ਹੈ ਵੀ ਬੱਸ ਤਾਂ ਮੈਨੂੰ ਸਵੇਰੇ ਹੀ ਮਿਲੂਗੀ, ਵੀ ਮੈਨੂੰ ਐ ਵੀ ਮੈਂ ਬੱਸ ਸਟੈਂਡ ਚਲੋ ਰਾਤ ਜਿਵੇਂ ਤਿਵੇਂ ਕੱਢ ਲੂੰਗੀ।
ਅੱਛਾ।
ਜਸਪਾਲ ਦੇ ਮਨ 'ਚ ਸਵਾਲ ਆਉਂਦਾ ਵੀ ਬੱਸ ਸਟੈਂਡ 'ਚ ਇਕੱਲੀ ਕਹਿਰੀ ਕੁੜੀ ਹੈ, ਜਵਾਨ ਹੈ, ਵੀ ਇਹਦੀ ਰਾਤ ਕੱਢਣੀ ਤਾਂ ਔਖੀ ਹੋ ਜੂਗੀ। ਇੱਥੇ ਵੀ ਚਲੋ ਜਿਵੇਂ ਤਿਵੇਂ ਮੈਨੂੰ ਮਿਲ ਗਿਆ, ਮੈਂ ਇਹਦੀ ਮਦਦ ਕਰਤੀ, ਨਹੀਂ ਇਹਦੇ ਨਾਲ ਪਤਾ ਨਹੀਂ ਕੀ ਬਣਨਾ ਸੀ। ਉਹ ਕੁੜੀ ਨੂੰ ਬੱਸ ਸਟੈਂਡ ਛੱਡ ਕੇ ਆਪਣੇ ਦੋਸਤ ਨੂੰ ਫੋਨ ਕਰਦਾ ਵੀ ਮੈਨੂੰ ਕੁੜੀ ਮਿਲੀ ਇੱਕ ਰਸਤੇ 'ਚ ਤੇ ਉਹਦੇ ਕੋਲ ਰਹਿਣ ਨੂੰ ਟਿਕਾਣਾ ਨਹੀਂ, ਉਹਨੂੰ ਬਾਹਰ ਕੱਢਤਾ ਮਾਲਕਨ ਨੇ, ਵੀ ਕੋਈ ਇੰਤਜ਼ਾਮ ਹੋ ਸਕਦਾ, ਤੁਹਾਡੇ ਕੋਲ ਕੋਈ ਕਮਰਾ ਹੈ? ਉਹ ਕਹਿੰਦੇ ਸਾਡੇ ਕੋਲੇ ਕੋਈ ਕਮਰਾ ਨਹੀਂ। ਕਿਉਂ? ਕਹਿੰਦੇ ਤੁਰੀ ਜਾਂਦੀ ਮੁਸੀਬਤ ਨੂੰ ਗਲ ਪਾਉਣਾ, ਕੀ ਪਤਾ ਵੀ ਕੌਣ ਹੈ ਕਿਵੇਂ ਹੈ। ਉਹ ਕਹਿੰਦਾ ਮੈਂ ਕੁੜੀ ਵੱਲ ਦੇਖਿਆ, ਯਾਰ ਉਹਦੀ ਹਾਲਤ ਤਰਸਯੋਗ ਹੀ ਹੈ, ਵੀ ਜੇ ਆਪਾਂ ਮਦਦ ਕਰ ਸਕਦੇ ਹੋਈਏ ਤਾਂ ਦੇਖ ਲਓ ਕੋਈ ਹੱਲ ਨਿਕਲਦਾ। ਉਹ ਕਹਿੰਦੇ ਨੇੜੇ ਤੇੜੇ ਹੋਟਲ ਦੇਖ ਲੈ ਕੋਈ, ਉੱਥੇ ਇਹਨੂੰ ਕਮਰਾ ਲੈ ਕੇ ਦੇ ਦੇ, ਵੀ ਉੱਥੇ ਇਹਦੀ ਰਾਤ ਸੁਖਾਲੀ ਲੰਘ ਜੂਗੀ।
ਅੱਛਾ।
ਉਹ ਕਹਿੰਦਾ ਠੀਕ ਹੈ। ਚਲੋ ਉਹ ਕੁੜੀ ਨੂੰ ਬਿਠਾਉਂਦਾ, ਉਹਨੂੰ ਕਹਿੰਦਾ ਵੀ ਤੁਸੀਂ ਇੱਥੇ ਨਾ ਰੁਕੋ, ਮੈਂ ਤੁਹਾਨੂੰ ਰੂਮ ਲੈ ਕੇ ਦੇ ਦੇਣਾ, ਤੁਸੀਂ ਉੱਥੇ ਰੁਕ ਜਾਓ।
ਹੂੰ।
ਕੁੜੀ ਉਹਦੀ ਗੱਲ ਮੰਨ ਲੈਂਦੀ ਹੈ ਤੇ ਉਹ ਉਹਨੂੰ ਹੋਟਲ 'ਚ ਛੱਡਣ ਚਲਾ ਜਾਂਦਾ।
ਅੱਛਾ।
ਹੋਟਲ ਵਾਲੇ ਆਈਡੀ ਪ੍ਰੂਫ ਮੰਗਦੇ ਆ ਤਾਂ ਉਹ ਕੁੜੀ ਕਹਿੰਦੀ ਵੀ ਮੇਰੇ ਕੋਲ ਤਾਂ ਕੋਈ ਪ੍ਰੂਫ ਵੀ ਹੈ ਨਹੀਂ।
ਅੱਛਾ।
ਜਸਪਾਲ ਬੜਾ ਹੈਰਾਨ ਹੁੰਦਾ ਵੀ ਅੱਜ ਦੇ ਦੌਰ 'ਚ ਕਿਹਦੇ ਕੋਲ ਵੀ ਆਪਦਾ ਆਈਡੀ ਪ੍ਰੂਫ ਨਾ ਹੋਵੇ।
ਹੂੰ।
ਚਲੋ ਉਹ ਜ਼ਿਆਦਾ ਸਵਾਲ ਨਹੀਂ ਕਰਦਾ, ਉਹ ਆਪਣਾ ਆਈਡੀ ਪ੍ਰੂਫ ਕਾਊਂਟਰ 'ਤੇ ਦਿੰਦਾ, ਕਹਿੰਦਾ ਵੀ ਤੁਸੀਂ ਮੇਰੇ ਪ੍ਰੂਫ 'ਤੇ ਇਸ ਕੁੜੀ ਨੂੰ ਰਹਿਣ ਦਿਓ।
ਅੱਛਾ।
ਜਦੋਂ ਪੈਸੇ ਮੰਗਦੇ ਆ ਤਾਂ ਉਹ ਕਹਿੰਦੀ ਮੇਰੇ ਕੋਲ ਪੈਸੇ ਵੀ ਹੈ ਨਹੀਂ।
ਹੂੰ।
ਜਸਪਾਲ ਬੜਾ ਗੌਰ ਦੇ ਨਾਲ ਉਹਦੇ ਮੂੰਹ ਵੱਲ ਦੇਖਦਾ ਤੇ ਪਤਾ ਨਹੀਂ ਫਿਰ ਕੀ ਸੋਚ ਕੇ ਉਹ ਪੈਸੇ ਦੇ ਦਿੰਦਾ।
ਠੀਕ।
ਤੇ ਉਹ ਕੁੜੀ ਨੂੰ ਹੋਟਲ ਦੇ ਕਮਰੇ 'ਚ ਛੱਡ ਆਉਂਦਾ ਤੇ ਵਾਪਸ ਆਪਣੇ ਘਰੇ ਪਰਤ ਆਉਂਦਾ।
ਹੂੰ।
ਅਗਲੀ ਸਵੇਰ ਜਦੋਂ ਜਸਪਾਲ ਉੱਠਦਾ ਤਾਂ ਉਹਦੇ ਖਿਆਲ ਆਉਂਦਾ ਵੀ ਮੈਂ ਰਾਤ ਕਿਸੇ ਕੁੜੀ ਨੂੰ ਹੋਟਲ 'ਚ ਛੱਡ ਕੇ ਆਇਆ ਸੀ ਤੇ ਮੇਰਾ ਆਈਡੀ ਪ੍ਰੂਫ ਵੀ ਉੱਥੇ ਹੀ ਰਹਿ ਗਿਆ, ਕਿਉਂਕਿ ਕੁੜੀ ਕੋਲ ਆਈਡੀ ਪ੍ਰੂਫ ਤਾਂ ਹੈ ਨਹੀਂ ਸੀ।
ਹੂੰ। ਹੂੰ।
ਤਾਂ ਉਹ ਸਵੇਰੇ ਜਦੋਂ ਆਈਡੀ ਪ੍ਰੂਫ ਲੈਣ ਜਾਂਦਾ ਤਾਂ ਪੁੱਛਦਾ ਵੀ ਕਾਊਂਟਰ 'ਤੇ ਵੀ ਰਾਤ ਮੈਂ ਕੁੜੀ ਨੂੰ ਛੱਡ ਕੇ ਗਿਆ ਸੀ, ਵੀ ਉਹ ਇੱਥੇ ਹੀ ਹੈ, ਕਿਉਂਕਿ ਰਾਤ ਦੀ ਡਿਊਟੀ ਵਾਲਾ ਬੰਦਾ ਬਦਲ ਗਿਆ ਸੀ, ਨਵਾਂ ਬੰਦਾ ਆਇਆ ਸੀ।
ਹੂੰ।
ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਕਹਿੰਦਾ ਵੀ ਚਲੋ ਮੈਨੂੰ ਕਮਰਾ ਨੰਬਰ ਪਤਾ, ਮੈਂ ਜਾ ਕੇ ਦੇਖ ਸਕਦਾ।
ਹੂੰ।
ਉਹ ਜਦੋਂ ਕਮਰੇ 'ਚ ਜਾਂਦਾ ਤਾਂ ਕੁੜੀ ਉੱਥੇ ਹੀ ਹੁੰਦੀ ਹੈ। ਉਹ ਪੁੱਛਦਾ ਵੀ ਚਾਹ ਪਾਣੀ ਪੀ ਲਿਆ ਤੁਸੀਂ?
ਅੱਛਾ।
ਉਹ ਕਹਿੰਦੀ ਵੀ ਹਾਂ, ਮਿਲ ਗਿਆ ਮੈਨੂੰ ਚਾਹ ਪਾਣੀ।
ਹੂੰ।
ਕਹਿੰਦਾ ਚੱਲ ਮੈਂ ਤੈਨੂੰ ਬੱਸ ਸਟੈਂਡ ਛੱਡ ਆਵਾਂ ਅਤੇ ਤੂੰ ਜਿੱਥੇ ਜਾਣਾ ਆਪਣੀ ਮੰਜ਼ਿਲ 'ਤੇ ਪਹੁੰਚ।
ਹੂੰ।
ਤਾਂ ਉਹ ਕੁੜੀ ਕਹਿੰਦੀ ਵੀ ਠੀਕ ਹੈ।
ਹੂੰ।
ਅਤੇ ਉਹ ਕੁੜੀ ਨੂੰ ਆਪਣਾ ਨੰਬਰ ਦੇ ਦਿੰਦਾ।
ਅੱਛਾ।
ਕਹਿੰਦਾ ਵੀ ਆਹ ਮੇਰਾ ਨੰਬਰ ਹੈ, ਤੈਨੂੰ ਮੇਰੀ ਕੋਈ ਮਦਦ ਦੀ ਲੋੜ ਹੋਵੇ ਤਾਂ ਤੂੰ ਬੇਝਿਜਕ ਮੈਨੂੰ ਫੋਨ ਜਾਂ ਮੈਸੇਜ ਕਰ ਸਕਦੀ ਹੈ।
ਅੱਛਾ।
ਕੁੜੀ ਨੂੰ ਬੱਸ ਸਟੈਂਡ ਛੱਡ ਕੇ ਉਹ ਵਾਪਸ ਆਪਣੇ ਘਰ ਪਰਤਦਾ ਹੈ ਅਤੇ 2-3 ਦਿਨ ਬਾਅਦ ਉਹਨੂੰ ਉਸ ਕੁੜੀ ਦਾ ਮੈਸੇਜ ਆਉਂਦਾ।
ਅੱਛਾ।
ਉਹ ਕੁੜੀ ਮੈਸੇਜ 'ਚ ਪੁੱਛਦੀ ਹੈ ਵੀ ਮੈਨੂੰ ਮੇਰਾ ਇੱਕ ਅੰਕਲ ਹੈ, ਉਹ ਕਹਿੰਦਾ ਮੇਰੀ ਟਰਾਂਸਪੋਰਟ ਕੰਪਨੀ ਹੈ, ਵੀ ਤੈਨੂੰ ਮੈਂ ਉੱਥੇ ਨੌਕਰੀ ਦੇ ਦੂੰਗਾ, ਵੀ ਮੈਂ ਇਹ ਨੌਕਰੀ ਲੈ ਲਾਂ।
ਅੱਛਾ।
ਜਸਪਾਲ ਕਹਿੰਦਾ ਵੀ ਮੈਨੂੰ ਕੀ ਪੁੱਛਣ ਵਾਲੀ ਗੱਲ ਹੈ, ਜੇ ਤੈਨੂੰ ਨੌਕਰੀ ਮਿਲਦੀ ਹੈ ਤੂੰ ਨੌਕਰੀ ਲੈ ਲਾ।
ਹੂੰ।
ਉਹ ਕੁੜੀ ਕਹਿੰਦੀ ਮੇਰਾ ਵੈਸੇ ਹੀ ਜੀਅ ਕਰਿਆ ਵੀ ਮੈਨੂੰ ਤੁਹਾਨੂੰ ਪੁੱਛਣਾ ਚਾਹੀਦਾ, ਤਾਂ ਮੈਂ ਤੁਹਾਨੂੰ ਪੁੱਛ ਲਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਫਿਰ ਚਲੋ ਵਧੀਆ ਕਰਿਆ ਜੇ ਤੁਸੀਂ ਮੈਨੂੰ ਪੁੱਛਿਆ, ਵੀ ਜੇ ਤੁਹਾਨੂੰ ਨੌਕਰੀ ਮਿਲਦੀ ਹੈ ਤਾਂ ਇਹ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ।
ਅੱਛਾ।
ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜਿਹੜੀ ਕੁੜੀ ਦੀ ਆਰਥਿਕ ਹਾਲਤ ਹੈ ਉਹ ਮਾੜੀ ਓ ਹੈ, ਕਿਉਂਕਿ ਨਾ ਤਾਂ ਉਹ ਉਸ ਰਾਤ ਰੈਂਟ ਦੇ ਸਕੀ, ਨਾ ਉਹ ਹੋਟਲ ਦੇ ਕਮਰੇ ਦਾ ਕਿਰਾਇਆ ਦੇ ਸਕੀ।
ਹੂੰ। ਹੂੰ।
ਇਸ ਤੋਂ ਬਾਅਦ ਜਸਪਾਲ ਆਪਣੀ ਜ਼ਿੰਦਗੀ 'ਚ ਰੁੱਝ ਜਾਂਦਾ। ਉਹਨੂੰ ਉਸ ਕੁੜੀ ਦੀ ਕੋਈ ਖਬਰ ਨਹੀਂ ਪਤਾ ਲੱਗਦੀ, ਨਾ ਉਹ ਉਸ ਕੁੜੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ।
ਹੂੰ। ਹੂੰ। ਹੂੰ।
ਇਹਨਾਂ ਸਮਿਆਂ ਦੇ ਦੌਰਾਨ ਹੀ ਉਹਦਾ ਇੱਕ ਮਿੱਤਰ ਨਵੀਂ ਕਾਰ ਖਰੀਦਦਾ।
ਅੱਛਾ।
ਉਹ ਤਿੰਨ ਚਾਰ ਜਾਣੇ ਇਕੱਠੇ ਹੋ ਕੇ ਆਪਣੇ ਦੋਸਤ ਤੋਂ ਨਵੀਂ ਕਾਰ ਦੀ ਪਾਰਟੀ ਮੰਗਦੇ ਆ।
ਅੱਛਾ।
ਉਹ ਕਹਿੰਦਾ ਵੀ ਪਾਰਟੀ ਦੀ ਗੱਲ ਹੈ, ਪਾਰਟੀ ਕਰ ਲੈਂਦੇ ਹਾਂ।
ਹੂੰ।
ਚਾਰੇ ਪੰਜੇ ਦੋਸਤ ਇਕੱਠੇ ਹੋ ਕੇ ਪਾਰਟੀ ਕਰ ਰਹੇ ਹੁੰਦੇ ਆ, ਦਾਰੂ ਪੀ ਰਹੇ ਹੁੰਦੇ ਆ।
ਹੂੰ।
ਤਾਂ ਜਸਪਾਲ ਨੂੰ ਇੱਕ ਕੁੜੀ ਦਾ ਫੋਨ 'ਤੇ ਮੈਸੇਜ ਆਉਂਦਾ।
ਅੱਛਾ।
ਇਹ ਉਸੇ ਕੁੜੀ ਦਾ ਮੈਸੇਜ ਸੀ ਜਿਹਦੀ ਜਸਪਾਲ ਨਾਲ 2-3 ਦਿਨ ਪਹਿਲਾਂ ਮੁਲਾਕਾਤ ਹੋਈ ਸੀ।
ਹੂੰ।
ਤਾਂ ਉਹ ਕੁੜੀ ਦੱਸਦੀ ਹੈ ਵੀ ਮੈਂ ਮੇਰੇ ਅੰਕਲ ਨਾਲ ਹਿਮਾਚਲ ਵੱਲ ਨੂੰ ਜਾ ਰਹੀ ਹਾਂ, ਬੱਸ 'ਚ ਹਾਂ ਅਸੀਂ, ਪਰ ਮੈਨੂੰ ਇਹਦੀਆਂ ਹਰਕਤਾਂ ਕੋਈ ਜ਼ਿਆਦਾ ਚੰਗੀਆਂ ਨਹੀਂ ਲੱਗ ਰਹੀਆਂ, ਮੇਰੇ ਨੇੜੇ ਨੇੜੇ ਲੱਗਣ ਦੀ ਕੋਸ਼ਿਸ਼ ਕਰਦਾ।
ਹੂੰ। ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬੱਸ 'ਚ ਸਫ਼ਰ ਕਰ ਰਹੇ ਹੋ, ਵੀ ਮਾੜਾ ਮੋਟਾ ਬੰਦਾ ਖਹਿ ਹੀ ਜਾਂਦਾ ਨਾਲ, ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ।
ਹੂੰ। ਹੂੰ।
ਚਲੋ ਉਹ ਆਪਣੀ ਮੌਜ ਮਸਤੀ 'ਚ ਲੱਗੇ ਹੁੰਦੇ ਆ ਤੇ ਉਧਰੋਂ ਕੁੜੀ ਆਪਣੇ ਟਿਕਾਣੇ ਤੇ ਪਹੁੰਚ ਜਾਂਦੀ ਜਿੱਥੇ ਉਹਨਾਂ ਨੇ ਪਹੁੰਚਣਾ ਹੁੰਦਾ।
ਅੱਛਾ।
ਤੇ 2 ਕੁ ਘੰਟਿਆਂ ਬਾਅਦ ਜਸਪਾਲ ਨੂੰ ਉਸੇ ਕੁੜੀ ਦਾ ਫੇਰ ਫੋਨ ਆਉਂਦਾ। ਉਹ ਕਹਿੰਦੀ, ਮੈਂ ਤੇ ਮੇਰਾ ਅੰਕਲ ਅਸੀਂ ਹੋਟਲ 'ਚ ਕਮਰਾ ਲੈ ਲਿਆ ਸੀ। ਮੇਰੇ ਅੰਕਲ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੀ ਹੈ, ਕੀ ਤੁਸੀਂ ਮੇਰੀ ਕੋਈ ਮਦਦ ਕਰ ਸਕਦੇ ਹੋ? ਜੇ ਤੁਸੀਂ ਮੇਰੀ ਮਦਦ ਕਰੋਗੇ ਠੀਕ ਹੈ, ਨਹੀਂ ਮੈਂ ਇੱਥੇ ਖੁਦਕੁਸ਼ੀ ਕਰਨ ਲੱਗੀ ਹਾਂ।
ਅੱਛਾ।
ਜਸਪਾਲ ਡਰ ਜਾਂਦਾ ਹੈ ਵੀ ਆਖਰੀ ਕਾਲ ਵੀ ਇਹਨੇ ਮੈਨੂੰ ਕਰੀ ਹੈ, ਮੇਰਾ ਕੋਈ ਰਾਬਤਾ ਵੀ ਹੈ ਨਹੀਂ ਇਹਦੇ ਨਾਲ, ਮੈਂ ਜਾਣਦਾ ਵੀ ਨਹੀਂ ਇਹਨੂੰ, ਜੇ ਇਹਨੇ ਕੋਈ ਇਹੋ ਜਿਹਾ ਕਦਮ ਚੱਕ ਲਿਆ ਮੈਂ ਤਾਂ ਐਵੇਂ ਹੀ ਮੰਨਿਆ ਜਾਊਂਗਾ। ਉਹ ਕੁੜੀ ਨੂੰ ਕਹਿੰਦਾ ਵੀ ਕੋਈ ਨਾ ਘਬਰਾ ਨਾ, ਤੂੰ ਇੱਥੇ ਦੇਖ ਨੇੜੇ ਤੇੜੇ ਕੋਈ ਥਾਣਾ ਹੋਊਗਾ, ਕੋਈ ਤੈਨੂੰ ਪੁਲਿਸ ਵਾਲਾ ਦਿਖਦਾ, ਉਹਦੇ ਤੋਂ ਤੂੰ ਮਦਦ ਮੰਗ ਲਾ। ਉਹ ਕਹਿੰਦੀ ਮੈਨੂੰ ਨਹੀਂ ਪਤਾ, ਜੇ ਆ ਸਕਦੇ ਹੋ ਤਾਂ ਠੀਕ ਹੈ, ਨਹੀਂ ਮੈਂ ਇੱਥੋਂ ਜਾਨ ਦੇ ਲੈਣੀ ਆਪਣੀ ਕੁੱਦ ਕੇ।
ਅੱਛਾ।
ਜਸਪਾਲ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਥਾਣਾ ਠੂਣਾ ਦੇਖ, ਜੇ ਨੇੜੇ ਤੇੜੇ ਹੈਗਾ ਅਸੀਂ ਆਉਂਦੇ ਹਾਂ।
ਠੀਕ ਆ।
ਉਹ ਆਪਣੇ ਦੋਸਤਾਂ ਨੂੰ ਦੱਸਦਾ ਵੀ ਯਾਰ ਮੈਂ ਤਾਂ ਮਦਦ ਕਰੀ ਸੀ, ਅੱਜ ਆ ਨਵੀਂ ਮੁਸੀਬਤ ਮੇਰੇ ਗਲ ਪੈ ਗਈ। ਵੀ ਕੁੜੀ ਕਹਿੰਦੀ ਹੈ ਵੀ ਨਹੀਂ ਆਓ ਮੇਰੀ ਮਦਦ ਲਈ, ਨਹੀਂ ਮੈਂ ਜਾਨ ਦੇ ਦੇਣੀ ਹੈ। ਉਹ ਕਹਿੰਦਾ ਚੱਕਰ ਇਹ ਹੈ ਵੀ ਕੁੜੀ ਨੇ ਆਖਰੀ ਫੋਨ ਮੈਨੂੰ ਕਰਿਆ ਵੀ ਜੇ ਕੋਈ 19-21 ਗੱਲ ਹੋ ਗਈ ਤਾਂ ਮੈਂ ਰਗੜਿਆ ਜਾਊਂਗਾ। ਉਹਦਾ ਦੋਸਤ ਕਹਿੰਦਾ ਕੋਈ ਗੱਲ ਨਹੀਂ ਵੀ ਤੂੰ ਤੇਲ ਪਾਣੀ ਕਰਦੀ ਆਪਣਾ, ਵੀ ਆਪਾਂ ਹਿਮਾਚਲ ਨੂੰ ਖਿੱਚ ਦਿੰਦੇ ਹਾਂ ਗੱਡੀ। ਚਲੋ ਪਾਰਟੀ ਵਿੱਚ ਹੀ ਛੱਡ ਕੇ ਹਿਮਾਚਲ ਵੱਲ ਨੂੰ ਤੁਰ ਪੈਂਦੇ ਆ।
ਅੱਛਾ।
ਕੁੜੀ ਆਪਣਾ ਟਿਕਾਣਾ ਦੱਸਦੀ ਹੈ। ਉਹ ਸਾਰੇ ਰਾਹ ਕੁੜੀ ਨੂੰ ਮੈਸੇਜ ਕਰਦਾ ਜਾਂਦਾ ਵੀ ਕੁੜੀ ਕਿਤੇ ਕੋਈ ਗਲਤ ਕਦਮ ਨਾ ਚੱਕ ਲੇ। ਤਾਂ ਜਸਪਾਲ ਉਸ ਕੁੜੀ ਕੋਲੇ ਪਹੁੰਚ ਗਏ। ਪਹਿਲਾਂ ਤਾਂ ਉਹਨੂੰ ਇਹ ਪੁੱਛਦਾ ਵੀ ਤੂੰ ਇਹ ਦੱਸ ਮੈਨੂੰ ਵੀ ਇਹ ਅੰਕਲ ਕੌਣ ਹੈ?
ਅੱਛਾ।
ਤੇਰਾ ਘਰ-ਬਾਰ ਕਿੱਥੇ ਹੈ? ਤਾਂ ਉਹ ਕੁੜੀ ਪਹਿਲਾਂ ਤਾਂ ਗੱਲ ਟਾਲਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਜਸਪਾਲ ਦਬਾਅ ਬਣਾਉਂਦਾ ਤਾਂ ਉਹ ਦੱਸਦੀ ਹੈ ਵੀ ਮੈਂ ਚੰਡੀਗੜ੍ਹ ਇੱਕ ਮੁੰਡੇ ਕਰਕੇ ਆਈ ਸੀ।
ਅੱਛਾ।
ਉਸ ਮੁੰਡੇ ਕਰਕੇ ਮੈਂ ਆਪਣਾ ਘਰ-ਬਾਰ ਛੱਡਤਾ ਸੀ। ਪਹਿਲਾਂ ਪਹਿਲਾਂ ਤਾਂ 2-2.5 ਮਹੀਨੇ ਅਸੀਂ ਇਕੱਠੇ ਰਹੇ। ਉਹ ਮੁੰਡਾ ਨਸ਼ੇ ਦਾ ਆਦੀ ਸੀ। ਹੌਲੀ ਹੌਲੀ ਉਹਦੇ ਨਾਲ ਮੈਂ ਵੀ ਨਸ਼ੇ ਕਰਨ ਲੱਗ ਗਈ।
ਅੱਛਾ।
ਤੇ ਹੌਲੀ ਹੌਲੀ ਉਸ ਮੁੰਡੇ ਨੇ ਮੈਨੂੰ ਛੱਡਤਾ।
ਅੱਛਾ।
ਤੇ ਮੈਂ ਇਹ ਸੋਚਿਆ ਵੀ ਮੈਂ ਘਰੇ ਕਿਉਂ ਨਾ ਚਲੀ ਜਾਵਾਂ, ਪਰ ਫਿਰ ਮੇਰੇ ਮਨ 'ਚ ਖਿਆਲ ਆਇਆ ਵੀ ਮੈਨੂੰ ਘਰਦਿਆਂ ਨੇ ਕਿੱਥੋਂ ਰੱਖਣਾ ਜਦੋਂ ਮੈਂ ਘਰੋਂ ਭੱਜੀ ਆਈ। ਫਿਰ ਮੈਂ ਇੱਕ ਪੀਜੀ 'ਚ ਕਮਰਾ ਲਿਆ। ਜਦੋਂ ਮੈਥੋਂ ਕਿਰਾਇਆ ਦੇ ਨਾ ਹੋਇਆ ਤਾਂ ਆਂਟੀ ਨੇ ਵੀ ਮੈਨੂੰ ਘਰੋਂ ਕੱਢਤਾ। ਉਸ ਰਾਤ ਜਦੋਂ ਤੁਸੀਂ ਮੈਨੂੰ ਸੜਕ 'ਤੇ ਮਿਲੇ, ਮੈਂ ਉਸੇ ਪੀਜੀ 'ਚੋਂ ਨਿਕਲ ਕੇ ਬੱਸ ਸਟੈਂਡ ਵੱਲ ਜਾ ਰਹੀ ਸੀ। ਜਦੋਂ ਤੁਸੀਂ ਮੈਨੂੰ ਬੱਸ ਸਟੈਂਡ ਛੱਡ ਕੇ ਆਏ ਤਾਂ ਮੈਂ ਦਿਲ ਕਰੜਾ ਕਰਕੇ ਆਪਣੇ ਪਿੰਡ ਵੱਲ ਨੂੰ ਬੱਸ ਫੜੀ ਸੀ।
ਅੱਛਾ।
ਮੈਂ ਆਪਦੇ ਘਰੇ ਗਈ, ਪਰ ਮੇਰੇ ਘਰਦਿਆਂ ਨੇ ਸਾਫ਼-ਸਾਫ਼ ਮਨਾ ਕਰਤਾ ਵੀ ਇਸ ਘਰ 'ਚ ਤੇਰੇ ਲਈ ਕੋਈ ਜਗ੍ਹਾ ਨਹੀਂ, ਸਾਡੇ ਲਈ ਤੂੰ ਮਰ ਗਈ।
ਅੱਛਾ।
ਮੇਰੇ ਘਰਦਿਆਂ ਨੇ ਮੇਰੇ ਲਈ ਆਪਦੇ ਘਰ ਦੇ ਬੂਹੇ ਬੰਦ ਕਰ ਲਏ। ਜਦੋਂ ਮੈਂ ਦੁਖੀ ਹੋ ਕੇ ਘਰੋਂ ਵਾਪਸ ਆਈ, ਮੇਰੇ ਕੋਲੇ ਕੋਈ ਰਾਹ ਨਹੀਂ ਸੀ, ਤਾਂ ਮੈਨੂੰ ਰਸਤੇ 'ਚ ਇਹ ਅੰਕਲ ਮਿਲੇ। ਇਹ ਸਾਡੇ ਪਿੰਡ ਦੇ ਨੇ, ਸਾਡੇ ਜਾਣਕਾਰ ਨੇ।
ਅੱਛਾ।
ਸਾਰੇ ਪਿੰਡ ਨੂੰ ਪਤਾ ਸੀ ਵੀ ਮੈਂ ਘਰੋਂ ਭੱਜ ਗਈ ਸੀ।
ਅੱਛਾ।
ਇਹ ਅੰਕਲ ਨੂੰ ਵੀ ਪਤਾ ਸੀ। ਜਦੋਂ ਮੈਂ ਇਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਇਹਨਾਂ ਨੇ ਮੈਨੂੰ ਦਿਲਾਸਾ ਦਿੱਤਾ ਵੀ ਸਾਡੇ ਕੋਲ ਨੌਕਰੀ ਹੈ, ਜੇ ਤੂੰ ਚਾਹੇ ਤਾਂ ਮੈਂ ਤੈਨੂੰ ਉਹ ਨੌਕਰੀ 'ਤੇ ਲਵਾ ਸਕਦਾ।
ਅੱਛਾ।
ਇਹਨਾਂ ਦਾ ਆਪਦਾ ਟਰਾਂਸਪੋਰਟ ਦਾ ਕੰਮ ਹੈ।
ਅੱਛਾ।
ਮੇਰੇ ਕੋਲ ਕੋਈ ਚਾਰਾ ਨਹੀਂ ਸੀ, ਮੈਂ ਇਹਨਾਂ ਤੇ ਭਰੋਸਾ ਕਰਕੇ ਇਹਨਾਂ ਦੇ ਨਾਲ ਨੌਕਰੀ ਲਈ ਆਈ ਸੀ।
ਅੱਛਾ।
ਇੱਥੇ ਆ ਕੇ ਇਹਨਾਂ ਨੇ ਮੇਰੀ ਬੇਬਸੀ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੀ। ਜਸਪਾਲ ਉਹਦੀ ਸਾਰੀ ਗੱਲ ਸੁਣਦਾ ਹੈ ਤੇ ਉਹਨੂੰ ਖਿੱਚ ਕੇ ਜੇ ਕਹਿੰਦਾ ਵੀ ਚੱਲ ਹੁਣ ਉਹ ਅੰਕਲ ਮਿਲਾ, ਕਿੱਥੇ ਆ? ਉਹ ਕਹਿੰਦੀ ਵੀ ਅੰਕਲ ਤਾਂ ਹੋਟਲ 'ਚ ਹੀ ਹੋਣਾ। ਕਹਿੰਦਾ ਤੂੰ ਕਿਸੇ ਤਰੀਕੇ ਉਹਨੂੰ ਹੋਟਲ ਦੇ ਬਾਹਰ ਲੈ ਕੇ ਆ, ਅਸੀਂ ਤਾਂ ਹੋਟਲ 'ਚ ਜਾ ਨਹੀਂ ਸਕਦੇ। ਉਹ ਕਹਿੰਦੀ ਠੀਕ ਹੈ। ਜਦੋਂ ਕੁੜੀ ਅੰਕਲ ਨੂੰ ਬਾਹਰ ਲੈ ਕੇ ਆਉਂਦੀ ਹੈ ਤਾਂ ਜਸਪਾਲ ਉਹਨੂੰ ਦੇਖ ਕੇ ਅੱਗ ਬਬੂਲਾ ਹੋ ਜਾਂਦਾ। ਉਹ ਸੋਚਦਾ ਵੀ ਸਿਆਣਾ ਬਿਆਣਾ ਬੰਦਾ ਹੈ, ਇੱਕ ਬੇਬਸ ਕੁੜੀ ਦਾ ਇਹਨੇ ਕਿਵੇਂ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੀ ਹੈ। ਮਾਹੌਲ ਉੱਥੇ ਗਰਮੋ ਗਰਮੀ ਹੋ ਜਾਂਦਾ ਹੈ। ਅੰਕਲ ਆਪਦੀ ਗਲਤੀ ਮੰਨਦਾ ਨਹੀਂ ਤੇ ਜਸਪਾਲ ਉਹਨੂੰ ਉਸ ਗਲਤੀ ਲਈ ਦੋਸ਼ੀ ਠਹਿਰਾਉਂਦਾ।
ਅੱਛਾ।
ਮਾਹੌਲ ਜ਼ਿਆਦਾ ਗਰਮ ਹੁੰਦਾ ਦੇਖ ਕੇ ਅੰਕਲ ਅੱਖ ਬਚਾ ਕੇ ਉੱਥੋਂ ਖਿਸਕ ਜਾਂਦਾ ਤੇ ਜਸਪਾਲ ਉਸ ਕੁੜੀ ਨੂੰ ਗੱਡੀ 'ਚ ਬਿਠਾ ਕੇ ਵਾਪਸ ਚੰਡੀਗੜ੍ਹ ਲਿਆਉਂਦਾ।
ਅੱਛਾ।
ਚੰਡੀਗੜ੍ਹ ਨੂੰ ਵਾਪਸ ਆਉਂਦਿਆਂ ਜਸਪਾਲ ਕੁੜੀ ਨੂੰ ਇਹ ਵੀ ਪੁੱਛਦਾ ਵੀ ਕੋਈ ਕੰਪਲੇਂਟ ਵਗੈਰਾ ਕਰਨੀ ਹੈ ਜਾਂ ਨਹੀਂ ਕਰਨੀ। ਉਹ ਕਹਿੰਦੀ ਵੀ ਮੈਂ ਇਸ ਝੰਜਟ 'ਚ ਨਹੀਂ ਪੈਣਾ ਚਾਹੁੰਦੀ, ਮੈਂ ਪਹਿਲਾਂ ਹੀ ਬਹੁਤ ਦੁਖੀ ਹਾਂ, ਵਕਤਾਂ ਦੀ ਮਾਰੀ ਹਾਂ, ਮੈਂ ਹੋਰ ਝੰਜਟਾਂ 'ਚ ਨਹੀਂ ਪੈਣਾ ਚਾਹੁੰਦੀ। ਉਸ ਰਾਤ ਜਸਪਾਲ ਉਸ ਕੁੜੀ ਨੂੰ ਆਪਣੇ ਘਰੇ ਲਿਆਉਂਦਾ।
ਅੱਛਾ।
ਤੇ ਉਹ ਉਸ ਕੁੜੀ ਦੀ ਸਾਰੀ ਵਿਥਿਆ ਆਪਣੇ ਮਾਂ-ਬਾਪ ਨੂੰ ਦੱਸਦਾ। ਉਹਦੇ ਮਾਂ-ਬਾਪ ਕਹਿੰਦੇ ਵੀ ਠੀਕ ਹੈ, ਕੋਈ ਗੱਲ ਨਹੀਂ, ਤਾਂ ਮਦਦ ਕਰੀ ਚੰਗੀ ਗੱਲ ਹੈ, ਕੁੜੀ ਬੇਬਸ ਵੀ ਹੈ, ਬੇਸਹਾਰਾ ਵੀ ਹੈ, ਪਰ ਕੱਲ੍ਹ ਨੂੰ ਕੋਈ ਆਪਣੇ ਤੇ ਐਸੀ ਵੈਸੀ ਗੱਲ ਨਾ ਖੜੀ ਹੋ ਜੇ ਵੀ ਆਪਾਂ ਵੀ ਮੁਸੀਬਤ 'ਚ ਘਿਰ ਜਾਈਏ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅੱਜ ਇਹਨੂੰ ਇੱਥੇ ਰਾਤ ਰਹਿਣ ਦੇ।
ਅੱਛਾ।
ਕੱਲ੍ਹ ਨੂੰ ਇਹਦੇ ਲਈ ਨੌਕਰੀ ਦਾ ਵੀ ਪਤਾ ਕਰੋ ਤੇ ਬਾਹਰ ਕਿਤੇ ਕਮਰੇ ਦਾ ਵੀ ਪਤਾ ਕਰਕੇ ਦਿਓ ਇਹਨੂੰ। ਜਸਪਾਲ ਵੀ ਆਪਣੇ ਮਾਂ-ਬਾਪ ਨਾਲ ਸਹਿਮਤੀ ਜਤਾਉਂਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਅੱਜ ਦੀ ਰਾਤ ਇਹਨੂੰ ਇੱਥੇ ਰਹਿਣ ਦਿਓ, ਕੱਲ੍ਹ ਨੂੰ ਅਸੀਂ ਇਹਦੇ ਲਈ ਕਮਰਾ ਵੀ ਦੇਖਦੇ ਹਾਂ ਤੇ ਇਹਦੇ ਲਈ ਕੋਈ ਨੌਕਰੀ ਵੀ ਦੇਖਦੇ ਹਾਂ। ਚਲੋ ਅਗਲੀ ਸਵੇਰ ਜਸਪਾਲ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਉਸ ਕੁੜੀ ਲਈ ਪਹਿਲਾਂ ਤਾਂ ਕਮਰਾ ਲੈਂਦਾ ਤੇ ਉਹਦਾ ਰੈਂਟ ਵੀ ਉਹ ਖੁਦ ਦਿੰਦਾ।
ਅੱਛਾ।
ਤੇ ਫਿਰ ਉਹ ਉਹਦੇ ਲਈ ਨੌਕਰੀ ਤਲਾਸ਼ ਕਰਦੇ ਆ।
ਅੱਛਾ।
ਜਦੋਂ ਕੁੜੀ ਨੂੰ ਨੌਕਰੀ ਦਿਵਾਉਣ ਵਾਸਤੇ ਉਹ ਕਿਤੇ ਲੈ ਕੇ ਜਾਂਦੇ ਆ ਤਾਂ ਉੱਥੇ ਕੁੜੀ ਦੇ ਸਰਟੀਫਿਕੇਟਾਂ ਦੀ ਲੋੜ ਪੈ ਜਾਂਦੀ ਹੈ। ਉਹ ਕੁੜੀ ਨੂੰ ਪੁੱਛਦਾ ਵੀ ਸਰਟੀਫਿਕੇਟ ਕਿੱਥੇ ਨੇ ਤੇਰੇ, ਕੁਛ ਤਾਂ ਦੇ ਥੋ ਪਤਾ ਤੇਰਾ, ਨਾ ਤੇਰੇ ਕੋਲ ਕੋਈ ਆਈਡੀ ਕਾਰਡ ਹੈ। ਉਹ ਕਹਿੰਦੀ ਮੇਰੇ ਸਾਰੇ ਸਰਟੀਫਿਕੇਟ ਜਾਂ ਆਈਡੀ ਪ੍ਰੂਫ ਉੱਥੇ ਰਹਿ ਗਏ ਜਿਸ ਪੀਜੀ ਚੋਂ ਆਂਟੀ ਨੇ ਮੈਨੂੰ ਕੱਢਿਆ ਸੀ।
ਅੱਛਾ।
ਜਸਪਾਲ ਕਹਿੰਦਾ ਤੂੰ ਚੱਕ ਕੇ ਕਾਹਤੋਂ ਨਹੀਂ ਲੈ ਕੇ ਆਈ, ਜਦੋਂ ਤੂੰ ਰਾਤ ਨੂੰ ਆਪ ਨਿਕਲੀ ਆਂ, ਤੂੰ ਉਹ ਵੀ ਚੱਕ ਲਿਆਉਂਦੀ। ਉਹ ਕਹਿੰਦੀ ਆਂਟੀ ਨੇ ਮੈਨੂੰ ਧੱਕੇ ਨਾਲ ਘਰੋਂ ਕੱਢਿਆ ਸੀ ਕਿਉਂਕਿ ਮੈਂ ਕਿਰਾਇਆ ਨਹੀਂ ਸੀ ਦਿੱਤਾ, ਮੈਨੂੰ ਉਹਨੇ ਇੱਕ ਚੀਜ਼ ਵੀ ਚੱਕਣ ਨਹੀਂ ਦਿੱਤੀ ਉੱਥੋਂ। ਜਸਪਾਲ ਕਹਿੰਦਾ ਕੋਈ ਨਾ, ਮੈਨੂੰ ਤੂੰ ਪਤਾ ਦੇ, ਮੈਂ ਜਾ ਕੇ ਦੇਖਦਾ। ਉਹ ਕੁੜੀ ਤੋਂ ਪਤਾ ਲੈ ਕੇ ਉਸ ਪੀਜੀ 'ਚ ਜਾਂਦਾ, ਪੀਜੀ ਦੀ ਮਾਲਕਣ ਨਾਲ ਗੱਲ ਕਰਦਾ ਵੀ ਐਂ ਕਰਕੇ ਇੱਥੇ ਕੁੜੀ ਰਹਿੰਦੀ ਸੀ, ਵੀ ਸਾਨੂੰ ਉਹਦੇ ਸਰਟੀਫਿਕੇਟ ਚਾਹੀਦੇ। ਉਹ ਕਹਿੰਦੀ ਉਹਦਾ ਕਿਰਾਇਆ ਰਹਿੰਦਾ 3 ਮਹੀਨਿਆਂ ਦਾ।
ਅੱਛਾ।
ਮੈਨੂੰ ਉਹ ਕਿਰਾਇਆ ਦੇ ਦਿਓ, ਜਿਹੜਾ ਉਹਦਾ ਸਮਾਨ ਇੱਥੇ ਹੈਗਾ ਉਹ ਲੈ ਜਾਓ।
ਅੱਛਾ।
ਜਸਪਾਲ ਪੈਸਿਆਂ ਦਾ ਜਿਵੇਂ ਤਿਵੇਂ ਇੰਤਜ਼ਾਮ ਕਰਦਾ, ਉਸ ਮਾਲਕਨ ਨੂੰ ਉਹਦਾ ਬਣਦਾ ਕਿਰਾਇਆ ਦੇ ਕੇ ਸਮਾਨ ਕੁੜੀ ਦਾ ਵਾਪਸ ਲਿਆਉਂਦਾ।
ਅੱਛਾ।
ਤੇ ਜਿੱਥੇ ਉਹਦੇ ਸਰਟੀਫਿਕੇਟਾਂ ਦੀ ਲੋੜ ਹੁੰਦੀ ਹੈ ਉੱਥੇ ਸਰਟੀਫਿਕੇਟ ਵੀ ਜਮ੍ਹਾਂ ਕਰਾਉਂਦਾ।
ਅੱਛਾ।
ਕੁੜੀ ਵਧੀਆ ਪੜ੍ਹੀ ਲਿਖੀ ਸੀ, ਇਸ ਕਰਕੇ ਉਹਨੂੰ ਉਹ ਨੌਕਰੀ ਪਹਿਲ ਦੇ ਆਧਾਰ ਤੇ ਮਿਲ ਜਾਂਦੀ ਹੈ।
ਅੱਛਾ।
ਇਸ ਪਿੱਛੋਂ ਜਸਪਾਲ ਉਸ ਕੁੜੀ ਨੂੰ ਕਹਿੰਦਾ ਵੀ ਤੂੰ ਨਸ਼ੇ ਵੀ ਕਰਦੀ ਐ, ਹੁਣ ਤੇਰੀਆਂ ਭਰਤਾਂ ਕਿੱਥੇ ਤੱਕ ਭਰਦਾ ਰਹੂੰਗਾ? ਵੀ ਤੇਰੀ ਨੌਕਰੀ ਲੱਗ ਗਈ, ਵੀ ਨੌਕਰੀ ਦੇ ਨਾਲ ਨਾਲ ਤੂੰ ਆਪਦੀ ਸਿਹਤ ਵੱਲ ਵੀ ਧਿਆਨ ਦੇ। ਇਹ ਤਾਂ ਕਰਮਾਂ ਨਾਲ ਤੈਨੂੰ ਮੈਂ ਮਿਲ ਗਿਆ, ਕੋਈ ਹੋਰ ਹੁੰਦਾ ਉਹ ਵੀ ਤੇਰਾ ਫਾਇਦਾ ਉਠਾਉਂਦਾ, ਕਿੱਥੇ ਕਿੱਥੇ ਕੋਈ ਮੇਰੇ ਵਰਗਾ ਤੈਨੂੰ ਬਚਾਉਣ ਆਉਂਦਾ ਫਿਰੂਗਾ। ਉਹ ਕੁੜੀ ਦੇ ਜਸਪਾਲ ਦੀ ਗੱਲ ਦਿਲ ਨੂੰ ਲੱਗ ਜਾਂਦੀ ਹੈ। ਉਹ ਕਹਿੰਦੀ ਵੀ ਠੀਕ ਹੈ, ਮੈਂ ਛੱਡਣਾ ਚਾਹੁੰਦੀ ਹਾਂ ਨਸ਼ਾ, ਮੈਂ ਇਸ ਦਲਦਲ ਚੋਂ ਬਾਹਰ ਆਉਣਾ ਚਾਹੁੰਦੀ ਹਾਂ। ਜਸਪਾਲ ਉਹਨੂੰ ਹੌਸਲਾ ਦਿੰਦਾ ਤੇ ਉਹਨੂੰ ਨਸ਼ਾ ਛਡਾਊ ਕੇਂਦਰ ਚੋਂ ਦਵਾਈ ਵੀ ਦਵਾ ਕੇ ਲਿਆਉਂਦਾ। ਜਸਪਾਲ ਆਪਣੀ ਜ਼ਿੰਦਗੀ 'ਚ ਰੁੱਝ ਜਾਂਦਾ, ਪਰ ਉਹ ਕੁੜੀ ਦੀ ਖਬਰਸਾਰ ਟਾਈਮ ਟਾਈਮ ਤੇ ਲੈਂਦਾ ਰਹਿੰਦਾ। ਉਹਨਾਂ ਦੀ ਕਦੇ ਕਦਾਈ ਫੋਨ ਤੇ ਗੱਲ ਹੋ ਜਾਣੀ। ਜਦੋਂ ਸਮਾਂ ਪਾ ਕੇ ਕੁੜੀ ਠੀਕ ਹੋਣ ਲੱਗ ਜਾਂਦੀ ਹੈ, ਨਸ਼ਾ ਛੱਡ ਦਿੰਦੀ ਹੈ, ਤਾਂ ਜਸਪਾਲ ਦੇ ਮਨ 'ਚ ਆਉਂਦਾ ਵੀ ਕਿਉਂ ਨਾ ਇਹਦੇ ਘਰਦਿਆਂ ਨਾਲ ਗੱਲ ਕਰੀ ਜਾਵੇ, ਕਿਉਂ ਨਾ ਇਹਨੂੰ ਹੁਣ ਜਦੋਂ ਇੰਨਾ ਸਾਰਾ ਕਰ ਹੀ ਦਿੱਤਾ ਵੀ ਮੈਂ ਇਹਦੇ ਘਰੇ ਪਹੁੰਚਦੀ ਵੀ ਕਰਦਾ। ਤਾਂ ਜਸਪਾਲ ਉਸ ਕੁੜੀ ਨਾਲ ਗੱਲ ਕਰਦਾ ਵੀ ਮੈਂ ਤੇਰੇ ਘਰਦਿਆਂ ਨਾਲ ਨਾ ਗੱਲ ਕਰਾਂ, ਤੈਨੂੰ ਘਰੇ ਵਾਪਸ ਭੇਜ ਦਈਏ। ਉਹ ਕਹਿੰਦੀ ਮੈਂ ਤਾਂ ਘਰੇ ਨਹੀਂ ਜਾਣਾ, ਮੈਨੂੰ ਤਾਂ ਮਾਰ ਦੇਣਗੇ ਹੁਣ ਮੈਂ ਜੇ ਦੁਬਾਰੇ ਘਰੇ ਗਈ। ਉਹ ਕਹਿੰਦਾ ਤੈਨੂੰ ਘਰੇ ਜਾਣ ਨੂੰ ਕਹਿੰਦਾ ਵੀ ਕੌਣ ਆ, ਮੈਂ ਜਾਊਂਗਾ, ਮੈਂ ਗੱਲ ਕਰਕੇ ਆਉਣਾ ਇੱਕ ਵਾਰੀ ਉਹਨਾਂ ਨਾਲ। ਉਹ ਕਹਿੰਦੀ ਵੈਸੇ ਤਾਂ ਮੈਨੂੰ ਲੱਗਦਾ ਵੀ ਮੇਰੀ ਗਲਤੀ ਐਡੀ ਵੱਡੀ ਹੈ ਵੀ ਮੇਰੇ ਮਾਂ-ਬਾਪ ਨੇ ਮੈਨੂੰ ਘਰੇ ਵਾੜਨ ਲਈ ਮੰਨਣਾ ਨਹੀਂ, ਪਰ ਜੇ ਤੁਸੀਂ ਕੋਈ ਪਹਿਲ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਕੋਈ ਕੋਸ਼ਿਸ਼ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਉਹ ਕਹਿੰਦਾ ਮੈਨੂੰ ਸਾਰਾ ਤੇਰੇ ਮਾਂ-ਬਾਪ ਦਾ ਥਹੁ ਪਤਾ ਦੇ, ਮੈਂ ਜਾ ਕੇ ਗੱਲ ਕਰਦਾ। ਉਹ ਕੁੜੀ ਉਹਨੂੰ ਪਤਾ ਦੱਸਦੀ ਹੈ। ਉਹ ਜਦੋਂ ਉਸ ਕੁੜੀ ਦੇ ਘਰੇ ਜਾਂਦਾ ਤਾਂ ਉਹਨਾਂ ਨਾਲ ਗੱਲਬਾਤ ਕਰਦਾ, ਉਹਨਾਂ ਨੂੰ ਦੱਸਦਾ ਵੀ ਐਵੇਂ ਐਵੇਂ ਮੈਨੂੰ ਤੁਹਾਡੀ ਕੁੜੀ ਮਿਲੀ ਤੇ ਹੁਣ ਉਹ ਠੀਕ ਹੈ, ਸਾਰਾ ਨਸ਼ਾ ਛੱਡਤਾ, ਪਹਿਲਾਂ ਨਸ਼ਾ ਵੀ ਕਰਦੀ ਸੀ। ਉਹਦੇ ਘਰ ਦੇ ਜਸਪਾਲ ਤੇ ਸ਼ਾਇਦ ਸਰਦਾਰ ਹੋਣ ਕਰਕੇ ਯਕੀਨ ਕਰ ਲੈਂਦੇ ਆ। ਜਸਪਾਲ ਉਹਦੇ ਮਾਂ-ਬਾਪ ਨੂੰ ਇਹ ਵੀ ਸਮਝਾਉਂਦਾ ਵੀ ਜੇ ਧੀ ਪੁੱਤ ਗਲਤੀ ਕਰ ਹੀ ਲੈਂਦੇ ਆ, ਮਾਂ-ਬਾਪ ਹੀ ਵੱਡਾ ਜੇਰਾ ਕਰ ਲੈਣ, ਧੀ ਪੁੱਤ ਨੂੰ ਮਾਫ ਕਰਨ ਦੀ ਕੋਸ਼ਿਸ਼ ਕਰਨ। ਜੇ ਧੀ ਪੁੱਤ ਗਲਤੀ ਕਰਦੇ ਆ ਉਹਨਾਂ ਨੂੰ ਘਰੋਂ ਥੋੜ੍ਹੀ ਕੱਢੀਦਾ, ਸਮਝਾਈਦਾ, ਮੌਕਾ ਦੇ ਕੇ ਦੇਖੀਦਾ ਇੱਕ ਵਾਰ। ਉਹਦੇ ਨਾਲ ਕੁਝ ਵੀ ਹੋ ਸਕਦਾ ਸੀ, ਉਹਦੀ ਬੇਬਸੀ ਦਾ ਕੋਈ ਵੀ ਫਾਇਦਾ ਉਠਾ ਸਕਦਾ ਸੀ। ਇਹ ਤਾਂ ਭਲੇ ਵੇਲੇ ਨੂੰ ਮੈਂ ਮਿਲ ਗਿਆ, ਮੈਂ ਉਹਨੂੰ ਬਚਾ ਲਿਆ। ਤਾਂ ਉਹਦੇ ਮਾਂ-ਬਾਪ ਦੇ ਇਹ ਗੱਲ ਮਨ ਨੂੰ ਲੱਗ ਜਾਂਦੀ ਹੈ ਵੀ ਠੀਕ ਹੈ, ਅਸੀਂ ਉਹਦੇ ਆਪਣੇ ਹੋ ਕੇ ਉਹਦੀ ਮਦਦ ਲਈ ਨਹੀਂ ਖੜ੍ਹੇ, ਇਹਨੇ ਬੇਗਾਨਾ ਹੋ ਕੇ ਉਹਦੀ ਕਿੰਨੀ ਮਦਦ ਕਰੀਏ। ਉਹ ਉਹਦੀ ਗੱਲ ਮੰਨ ਕੇ ਉਹਦੇ ਨਾਲ ਆ ਜਾਂਦੇ ਆ। ਜਸਪਾਲ ਉਹਨਾਂ ਨੂੰ ਪਿੰਡ ਤੋਂ ਚੰਡੀਗੜ੍ਹ ਲੈ ਆਉਂਦਾ। ਜਦੋਂ ਉਹ ਕੁੜੀ ਜਸਪਾਲ ਦੇ ਨਾਲ ਆਪਦੇ ਮਾਂ-ਬਾਪ ਨੂੰ ਦੇਖਦੀ ਹੈ ਤਾਂ ਉਹ ਉਹਨਾਂ ਨੂੰ ਦੇਖ ਕੇ ਭਾਵੁਕ ਹੋ ਜਾਂਦੀ ਹੈ। ਆਪ ਮੁਹਾਰੇ ਉਹਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗ ਜਾਂਦੇ ਆ। ਉਹ ਹੱਥ ਜੋੜ ਕੇ ਆਪਣੇ ਮਾਂ-ਬਾਪ ਤੋਂ ਮਾਫੀ ਮੰਗਦੀ ਹੈ, ਉਹਨਾਂ ਦੇ ਪੈਰਾਂ 'ਚ ਡਿੱਗਦੀ ਹੈ ਵੀ ਮੈਨੂੰ ਮਾਫ ਕਰ ਦਿਓ, ਮੇਰੀ ਪਹਿਲੀ ਤੇ ਆਖਰੀ ਗਲਤੀ ਸੀ ਇਹ, ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰੂੰਗੀ। ਆਪਣੀ ਧੀ ਨੂੰ ਰੋਂਦਾ ਦੇਖ ਕੇ ਉਹਦੇ ਮਾਂ-ਬਾਪ ਵੀ ਭਾਵੁਕ ਹੋ ਜਾਂਦੇ ਆ। ਉਹ ਉਹਨੂੰ ਗਲ ਨਾਲ ਲਾਉਂਦੇ ਆ, ਉਹਦੀ ਗਲਤੀ ਮਾਫ ਕਰਦੇ ਆ ਤੇ ਉਹਨੂੰ ਕਹਿੰਦੇ ਆ ਵੀ ਜੇ ਤੇਥੋਂ ਗਲਤੀ ਹੋਈ ਹੈ, ਸਾਡੇ ਤੋਂ ਵੀ ਤਾਂ ਗਲਤੀ ਹੋਈ ਹੈ। ਜੇ ਭਲਾ ਮਾਨਸ ਬੰਦਾ ਤੈਨੂੰ ਨਾ ਸੰਭਾਲਦਾ, ਤੇਰੀ ਮਦਦ ਕਿਹਨੇ ਕਰਨੀ ਸੀ? ਕੀ ਪਤਾ ਤੇਰੇ ਨਾਲ ਕੀ ਵਾਪਰਦਾ। ਤਾਂ ਉਸ ਕੁੜੀ ਦੇ ਮਾਂ-ਬਾਪ ਇਹ ਕਹਿੰਦੇ ਆ ਵੀ ਠੀਕ ਆ, ਸਾਡੇ ਤੋਂ ਗਲਤੀ ਹੋਈ ਹੈ, ਪਰ ਅਸੀਂ ਗਲਤੀ ਸੁਧਾਰਨਾ ਚਾਹੁੰਦੇ ਹਾਂ, ਅਸੀਂ ਤੈਨੂੰ ਵਾਪਸ ਪਿੰਡ ਲਿਜਾਣਾ ਚਾਹੁੰਦੇ ਹਾਂ। ਕੁੜੀ ਦੇ ਮਾਂ-ਬਾਪ ਜਸਪਾਲ ਦਾ ਧੰਨਵਾਦ ਕਰਦੇ ਆ। ਉਹ ਕਹਿੰਦੇ ਵੀ ਅਸੀਂ ਤੁਹਾਡਾ ਕਿਤੇ ਵੀ ਦੇਣ ਨਹੀਂ ਦੇ ਸਕਦੇ, ਬੇਗਾਨੇ ਹੋ ਕੇ ਤੁਸੀਂ ਇਹਦੀ ਇੰਨੀ ਮਦਦ ਕਰੀ ਹੈ ਤੇ ਹੁਣ ਸਾਨੂੰ ਆਗਿਆ ਦਿਓ ਵੀ ਅਸੀਂ ਇਸ ਕੁੜੀ ਨੂੰ ਆਪਣੇ ਘਰੇ ਵਾਪਸ ਲਿਜਾ ਸਕੀਏ।
ਅੱਛਾ। ਜਸਪਾਲ ਸਮਝਾਉਂਦਾ ਵੀ ਚੰਗੀ ਭਲੀ ਨੌਕਰੀ ਲੱਗੀ ਹੈ, ਚੰਗੇ ਪੈਸੇ ਕਮਾਉਂਦੀ ਹੈ, ਤੁਸੀਂ ਇਹਨੂੰ ਇੱਥੇ ਨੌਕਰੀ ਕਰਨ ਦਿਓ ਤੇ ਇਹਦੇ ਲਈ ਕੋਈ ਚੰਗਾ ਰਿਸ਼ਤਾ ਦੇਖ ਕੇ ਇਹਦਾ ਵਿਆਹ ਕਰ ਦਿਓ। ਕੁੜੀ ਦੇ ਮਾਂ-ਬਾਪ ਜਸਪਾਲ ਦੀ ਗੱਲ ਨਾਲ ਸਹਿਮਤੀ ਜਤਾਉਂਦੇ ਆ। ਉਹ ਕਹਿੰਦੇ ਵੀ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ। ਉਹ ਕਹਿੰਦੇ ਜਿੱਥੇ ਤੂੰ ਹੁਣ ਤੱਕ ਇਹਦਾ ਇੰਨਾ ਸਾਥ ਦਿੱਤਾ ਹੈ, ਵਿਆਹ ਦੀ ਜ਼ਿੰਮੇਵਾਰੀ ਵੀ ਹੁਣ ਤੇਰੇ ਸਿਰ ਹੈ। ਅੱਛਾ। ਵੀ ਇਹਦੇ ਲਈ ਤੂੰ ਰਿਸ਼ਤਾ ਦੇਖ, ਅਸੀਂ ਇਹਦਾ ਵਿਆਹ ਕਰਕੇ ਇਸ ਜ਼ਿੰਮੇਵਾਰੀ ਤੋਂ ਵੀ ਮੁਕਤ ਹੋਣਾ ਚਾਹੁੰਦੇ ਹਾਂ। ਜਸਪਾਲ ਹਾਮੀ ਭਰ ਦਿੰਦਾ ਵੀ ਕੋਈ ਗੱਲ ਨਹੀਂ, ਜਿੱਥੇ ਮੈਂ ਹੁਣ ਤੱਕ ਖੜ੍ਹਿਆ ਮੈਂ ਅੱਗੇ ਵੀ ਨਹੀਂ ਭੱਜਦਾ। ਤੇ ਜਸਪਾਲ ਉਸ ਕੁੜੀ ਵਾਸਤੇ ਆਪ ਰਿਸ਼ਤਾ ਦੇਖਦਾ ਹੈ ਤੇ ਸਾਰੇ ਕਾਰਜ ਚਾਈਂ ਚਾਈਂ ਭਰਾਵਾਂ ਵਾਂਗੂ ਆਪ ਕਰਦਾ।
ਅੱਛਾ।
ਤੇ ਅੱਜ ਉਹ ਕੁੜੀ ਚਾਈਂ ਚਾਈਂ ਆਪਣੀ ਜ਼ਿੰਦਗੀ ਬਸਰ ਕਰ ਰਹੀ ਹੈ ਤੇ ਜਸਪਾਲ ਉਹਦੇ ਨਾਲ ਭਾਈਆਂ ਵਾਂਗੂ ਹੀ ਵਰਤ ਰਿਹਾ ਹੈ।
ਵਾਹ।
ਸੋ ਦਰਸ਼ਕੋ, ਕਿਵੇਂ ਲੱਗੀ ਇਹ ਕਹਾਣੀ ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ, ਮੈਸੇਜ ਕਰਕੇ ਜ਼ਰੂਰ ਭੇਜ ਸਕਦੇ ਹੋ। ਦੇਖਦੇ ਰਹੋ zindaginama। ਧੰਨਵਾਦ।